ਮੈਂ ਸਵਿਧਾਨ ਵੀ ਕੋਈ ਸਰਵਣ ਦੇ ਬਾਰੇ ਗੋਲਣ ਤੋਂ ਬੋਲਿਆ ਉਹ ਵੀ ਸਵਿਧਾਨ ਦੇ ਬਾਰੇ ਬੋਲੇ ਇਹ ਸਵਿਧਾਨ ਦਾ ਮਿਸ ਜੀ ਨੂੰ ਕਿਸ ਤਰ੍ਹਾਂ ਕਰਦੇ ਨੇ ਇਹ ਕੋਈ ਸਵਿਧਾਨ ਜਿਹੜਾ ਕਿ ਸਾਡੇ ਨਾਗਰਿਕ ਵੀ ਰਾਖੀ ਦੇ ਲਈ ਬਣਿਆ ਸੀ ਸਾਡੇ ਜੋ ਇਨਸਾਨੀਅਤ ਦੇ ਹਿੱਤਾਂ ਲਈ ਸਵਿਧਾਨ ਦੀ ਰਚਨਾ ਕੀਤੀ ਜੀਵਾ ਮੀਰ ਸਾਹਿਬ ਨੇ ਉਸ ਨੂੰ ਉਲਟ ਜਾ ਕੇ ਜਿਹੜਾ ਸਵਿਧਾਨ ਹੈ ਅੱਜ ਕੱਲ ਪrotect ਵੀ ਨਹੀਂ ਕਰਦਾ ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਬਚਾਉਂਦਾ ਕੋਸ਼ਿਸ਼ ਕੀਤੀ ਇਤਲਾਕ ਮੈਂ ਜੇ ਮਦਦਾ ਤੁਹਾਨੂੰ ਹੁਣ ਬੋਲਦੇ ਨਹੀਂ ਦੱਸਿਆ ਸੀ ਐ ਸਿੱਧੂ ਦੇ ਕਿਸ ਜੇ ਪਾਸੋਂ 3-4 ਨਾਲ ਦੇਖੇ ਤੱਕ ਪੰਜ ਕਾ ਉਹਦੇ ਕਤਲ ਹੋਏ ਮਦਈ ਪਾਸ ਦੇ ਸਾਡਾ ਔਰ ਗੋਸ਼ੂ ਪਾਤਰ ਪੰਜੇ ਵੀ ਪੰਜਾਬ ਇੱਕ ਮੈਨੂੰ ਇੱਕ ਕਦੇ ਕਦੇ ਕਿਸੇ ਸਾਜ਼ਿਸ਼ ਦੀ ਬੋਲ ਲੱਗਦੀ ਉਸ ਗੱਲ ਦੇ ਵਿੱਚੋਂ ਬਨ ਖਰਬੂਜ ਗਿਆ ਕਿ ਆਪ ਕੋ ਦੇ ਡਿਗੇ ਡਿਗੇ ਕਿ ਆਪ ਕੋ ਖਰਬੂਜ ਦੇ ਡਿਗੇ ਕਤਨਾ ਖਰਬੂਜ ਦੇ ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ ਹੈ ਜਿਸ ਤਰ੍ਹਾਂ ਕੋਈ ਬਾੜੀ ਸੋਚੀ ਸਬਜੀ ਸਕੀਮ ਦੇ ਤਹਿਤ ਰਾਏ ਕੀਤਾ ਜਾ ਰਿਹਾ ਕੋਈ ਵੀ ਜਿਹੜਾ ਬਦमाश ਹੈ ਜੋ ਅਗਰ ਸਟੇਟ ਤੋਂ ਆਏ ਘਰੇ ਗੱਜ ਨੂੰ ਕਪਲ ਕਰਕੇ ਚਲੇਗੇ ਪਰ ਉਹਨਾਂ ਦਾ ਵਾਲੇ ਦਰਸ਼ਕ ਨੇ ਬਾੜ ਵਿੰਗਾ ਨਹੀਂ ਕੀਤਾ ਹੁਣ ਤਾਂ ਉਹ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਦੇ ਕਿ ਜਿਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਔਰ ਜਿਨ੍ਹਾਂ ਨੂੰ ਜਿਵੇਂ ਕ੍ਰਾਈਮ ਦੀ ਯੂਨੀਵਰਸਿਟੀ ਕਮਾਂ ਤੱਕ ਪਹੁੰਚਿਆ ਕਿਸੇ ਨੇ ਸਾਬਦਾ ਕਿ 2022 ਦੇ ਵਿੱਚ ਇਲੈਕਸ਼ਨ ਲੜਿਆ 22 ਦੇ ਵਿੱਚ ਤੋਂਡੇ ਦੀ ਜ਼ਿੰਮੇਵਾਰੀ ਰਹੀ ਕਿ ਉਹ ਲੈ ਗਿੱਤ ਨਗੇ ਤੁਰੰਗ ਜਿੱਦ ਯਾਰੋ ਜੀ ਡੈਫੀਨੇਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਬਣਨੀ ਹੈ ਬਿਲਕੁਲ ਸਿੱਧੂ ਦੇ ਦਵਾਰੇ ਜਿਹੜੀ ਵਾਰਤੀ ਫੇਰ ਆ ਗਈ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾਡ ਨੂੰ ਰਟੇਨ ਕਰ ਦਿੱਤਾ ਜਾਂਦਾ ਤਾਂ ਵਾਰਤੀ ਆ ਗਈ ਸਾਲ ਹੋ ਗਿਆ ਕਿਵੇਂ ਦੇਖਦਾ ਬਈ ਫੇਰ ਇਹਨਾਂ ਸਾਊਦੇ ਬ੍ਰਾਂਟੇ ਦਾ ਮੈਂ ਨਾ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਹੈ ਫਰੋਡ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਜਤਨਾ ਹੁੰਦਾ ਉਹਦਾ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਨੇ ਗੁਜਰਾਤ ਦੇਲੇ ਗੋ ਤੇ ਹਫਤੇ ਬਾਅਦ ਉਹ ਖਬਰ ਵਾਗ ਲਈ ਉਸ ਨੇ ਕਿਹਾ ਸੀ ਕਿ ਉਸ ਤੋਂ ਬਾਅਦ ਉਹ ਹਰ ਇਲੈਕਸ਼ਨ ਦੇ ਵੇਲੇ ਕੋਈ ਨਾ ਕੋਈ ਏਦਾਂ ਦਾ ਚੋਣ ਸੰਕਟ ਲਈ ਛੱਡਦੇ ਹੁੰਦੇ ਆ ਅਸੀਂ ਤਾਂ ਬਹੁਤ ਟੈਨ ਕਿ ਕੀ ਲੱਗਦਾ ਜਿਹੜੇ ਸਾਜ਼ਿਸ਼ ਘੜਤਾ ਸੀਗੇ ਤੁਸੀਂ ਕਹਿੰਦੇ ਸੀਗੇ ਉਹਨਾਂ ਦੇ ਕਾਰਵਾਈ ਹੋਈ ਹੈ ਕਿ ਬਾਰ ਬਾਰ ਤੁਹਾਨੂੰ ਬੁਲਾਇਆ ਵੀ ਗਿਆ ਗੱਲਬਾਤ ਵੀ ਹੋਈ ਕਾਰਵਾਈ ਕੀਤੇ ਹੋਈ ਹੈ ਵੀ ਕੇਵਲ ਤੇ ਕੇਵਲ 6 ਮੀਟਰ ਨੇ ਜਿਹੜੇ ਅੰਦਰ ਨੇ ਤੇ ਆ ਤੁਹਾਡੇ ਸਾਹਮਣੇ ਜੋ ਪਿਛਲੇ ਦਿਨੀਂ ਹੁੰਦਾ ਉਹ ਜੀਵਨ ਜੋਤ ਗ੍ਰਿਫਤਾਰ ਵੀ ਹੋਇਆ ਪਰੰਤੂ ਪੰਜਾਬ ਸਰਕਾਰ ਨੇ ਕਹਿ ਕਿ ਜਿਹੜੀ ਐਲਓਸੀ ਹੋਣ ਦੇ ਬਾਵਜੂਦ ਉਹਨੂੰ ਸਿਰਫ ਫਰਕ ਕਰਦਾ ਸਰਕਾਰ ਤਾਂ ਬਿਲਕੁਲ ਗੁੰਡਿਆਂ ਦੇ ਬਰਾਬਰ ਖੜੀ ਨਗਰਾਂਗੇ ਹੁਣ ਮੈਂ ਤੁਹਾਨੂੰ ਕਹਾ ਆ ਕਿ ਆ ਚਿੱਟੇ ਵਾਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ ਉਹ ਉਹਨੇ ਬੜਾ ਜਾ ਪੋਡਕਾਸਟ ਕੀਤਾ ਸਰਕਾਰ ਨੂੰ ਮਿਰਚਾਂ ਲੱਗੀਆਂ ਨਾਲ ਦੀ ਨਾਲ ਉਹ ਤੇ ਹੋਰ ਵਰਤੀ ਤਿਆਰੀ ਕਰਦੀ ਕਿ ਨਹੀਂ ਕਰਦੀ ਪਰੰਤੂ ਜਿੰਨਾ ਨੇ ਲੌਰੈਂਸ ਵੀ ਵੀਡੀਓ ਕੀਤੀ ਕੋ ਬਿਨਾ ਬਿਨਾ ਪੈਸੇ ਤੋਂ ਬਿਨਾ ਕੁਰੂੜਾ ਦੇ ਸੌਦੇ ਹੋਏ ਤੋਂ ਬਿਨਾ ਇੰਟਰਵਿਊ ਹੋਗੀ ਤੇ ਉਹਨਾਂ ਉਹਨਾਂ ਦੀ ਇਹਦੀ ਜਾਂਚ ਕੌਣ ਕਰੂਗਾ ਉਹ ਅੱਜ ਵੀ ਅ ਆਰਾਮਨਾ ਬਾਹਰ ਕੋ ਸ਼ਰੀਆਂ ਕੋ ਕੋ ਮਰੇ ਨੇ ਸਾਲ ਨੂੰ ਗਵਰਨਮੈਂਟਾਂ ਕਿ ਜੇ ਹੁਣ ਨੇ ਫਿਰ ਉਹ ਬਹਾਲ ਹੋਣ ਨੂੰ ਵੀ ਬਹਿਣਗੇ ਕਿਉਂਕਿ ਜਿਹੜੀ ਕਾਰਵਾਈ ਹੁੰਦੀ ਛੋਟੇ ਬੰਦੇ ਤੇ ਹੁੰਦੀ ਉਹ ਕਾਂਸਟੇਬਲ ਆ ਤਾਂ ਸਭ ਕੁਝ ਹੋ ਰਿਹਾ ਜੇ ਅਦਰਬਾਈ ਉਹ ਵੀ ਥੋੜਾ ਮੋਟਾ ਕੋਈ ਜੇ ਕਿਸੇ ਵੱਡੇ ਉੱਤੇ ਤੇ ਹੁੰਦੀ ਸ਼ਰ ਨਾ ਹੁੰਦਾ ਅਈ ਕੱਲ ਦੀ ਬਸਤੀ ਐ ਤੁਸੀਂ ਬਸਤੀ ਆ ਗਈ ਜਿੱਥੇ ਚੋਦੇ ਜਾਨਾਂ ਅੰਦਰ ਕਿਵੇਂ ਚੱਲ ਬਸਤੀ ਦਾ ਪ੍ਰੋਬਲਮ ਹਾਂਜੀ ਉਸ ਲਈ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਬਸਤੀ ਦਾ ਗਾਇਰਾ ਆਪਣਾ ਉਸ ਤੇ ਪਾਈ ਐ ਤੁਸੀਂ ਤੁਸੀਂ ਵੇਟ ਬਾਰ ਬਾਰ ਲਿਖਿਆ 10 ਤੋਂ 11 ਨਾ ਤੋਂ 11 ਜਿਹੜਾ ਪ੍ਰੋਗਰਾਮ ਹੈ ਜਿਸ ਵਿੱਚ ਵੀ ਬਰਾਸ਼ਤਾਰ ਹੋਇਆ ਉਸੇ ਦੇ ਨਾਲ ਬਤੀ 25 ਬਾਅਦ ਤੋਂ ਬਾਅਦ ਤੋਂ ਦੀ ਆਪਾਂ ਸ਼ਾਮ ਨੂੰ ਗੱਲ ਕਰਾਂਗੇ ਤੇ ਤੁਸੀਂ ਕੋਲੇ ਦੇ ਖਾਸ ਤੁਸੀਂ ਵੀ ਤੁਸੀਂ ਰਾਜਨੀਤੀ ਸਟੇਜਾਂ ਤੇ ਆ ਕੇ ਕਾਂਗਰਸੀਆਂ ਚੀਜ਼ਾਂ ਤੇ ਅੱਜ ਵੀ ਆਏ ਹੋ ਸੁਧਾਨ ਬਚਾਉਣੀ 22 ਲਈ ਫਿਰ ਮੰਨਿਆ ਜਾਂਦਾ ਵੀ ਬਲਤੌਰ ਸਿੰਘ ਸਿੱਧੂ ਇਹ ਪਹਿਲੀ ਗੱਲ ਤਾਂ ਕਾਂਗਰਸੀਆਂ ਸਟੇਜਾਂ ਤੇ ਮੈਂ ਤਾਂ ਜਿੱਦਣ ਜੰਮਿਆ ਉਹਦੇ ਨਾਲ ਕਾਂਗਰਸੀਆਂ ਸਟੇਜਾਂ ਨਹੀਂ ਹੁਣ ਸਰਕਾਰ ਨੂੰ ਕਦੇ ਨਹੀਂ ਕਦੇ ਇਹ ਗੱਲ ਬੱਕਰੀਆਂ ਵੀ ਬੇਟੇ ਦੇ ਜਾਨਵਰ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ 27 ਦਿਨ ਦੀ ਜਿਹੜੀ ਇਲੈਕਸ਼ਨ ਹੈ ਉਹ ਬਿਲਕੁਲ ਲੜਾਂਗੇ ਔਰ ਅੱਜ ਤੋਂ ਤਿਆਰ